ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Dainik Savera ਤੇ ਮੈਂ ਹਾਂ ਅਮਰਪਾਲ ਸਿੰਘ ਬਾਜਵਾ। ਗੱਲ ਕਰਾਂਗੇ ਪੰਜਾਬ ਦੇ ਉੱਤੇ, ਜਿੱਥੇ ਇੱਕ ਹੜ੍ਹਾਂ ਦੀ ਮਾਰ ਕਾਰਨ ਤਰਾਸਦੀ ਦਾ ਸਮਾਂ ਚੱਲਦਾ ਨਜ਼ਰ ਆ ਰਿਹਾ। ਜੇਕਰ ਗੱਲ ਕੀਤੀ ਜਾਵੇ ਤਾਂ ਇਸ ਵਕਤ ਖੜੇ ਆ ਹਲਕਾ Tanda Urmar ਦੇ ਵਿੱਚ, ਜਿਹੜਾ ਕਿ ਰੜਾ ਪਿੰਡ ਇੱਧਰ ਪੈਂਦਾ, ਤੇ ਜੇਕਰ ਗੱਲ ਕੀਤੀ ਜਾਵੇ ਬਿਆਸ ਦਰਿਆ ਇੱਧਰ ਪੈਂਦਾ, ਔਰ ਉਸ ਗੇਟ ਬੰਦ ਤੇ ਖੜੇ ਆ ਜਿੱਥੇ ਗੇਟ ਬੰਦ ਨੂੰ ਜਿਹੜਾ ਕਾਫੀ ਨੁਕਸਾਨ ਜਿਹੜਾ ਇਸ ਪਾਣੀ ਦੀ ਮਾਰ ਕਾਰਨ ਕਰਕੇ ਪੁੱਜ ਰਿਹਾ। ਜੇਕਰ ਹਾਲਾਤ ਦੇਖੇ ਜਾਣ ਤੇ ਇੱਥੋਂ ਦੇ ਹਾਲਾਤ ਬਦ ਤੋਂ ਬਦਤਰ ਨਜ਼ਰ ਆਇਆ। ਜੇਕਰ ਗੱਲ ਕੀਤੀ ਜਾਵੇ ਤਾਂ ਫਸਲ ਪਹਿਲਾਂ ਹੀ ਡੁੱਬੀ ਹੋਈ ਨਜ਼ਰ ਆ ਰਹੀ ਆ, ਪਰ ਦੂਸਰੇ ਪਾਸੇ ਬਿਆਸ ਦਰਿਆ ਜਿਹੜਾ ਪਾਣੀ ਜਿਹੜਾ ਲਗਾਤਾਰ ਛੱਲਾਂ ਮਾਰਦਾ ਹੋਇਆ ਨਜ਼ਰ ਆ ਰਿਹਾ। ਭਾਵੇਂ ਕਿ ਅਧਿਕਾਰੀ ਇੱਥੇ ਪੁੱਜੇ ਸੀਗੇ, ਪਰ ਗੇਟ ਬੰਨ ਨੂੰ ਇਸ ਗੇਟ ਬੰਨ ਨੂੰ ਬੰਨਣ ਵਿੱਚ ਕਿਤੇ ਨਾ ਕਿਤੇ ਸਫਲ ਜਿਹੜੇ ਨਜ਼ਰ ਆ ਰਹੇ। ਉਸ ਨੂੰ ਲੈ ਕੇ ਵੀ ਗੱਲਬਾਤ ਕਰਾਂਗੇ ਕਿ ਜਿਹੜਾ ਇਹ ਗੇਟ ਬੰਨ ਕੁਝ ਹੀ ਮਿੰਟਾਂ ਤੱਕ ਜੇਕਰ ਇਹ ਕੋਈ ਇੱਕ ਸਪੈਦਾ ਰੱਬ ਨਾ ਕਰੇ ਡਿੱਗ ਜਾਏ ਤਾਂ ਕਿਤੇ ਨਾ ਕਿਤੇ ਫਸਲਾਂ ਦਾ ਕਾਫੀ ਜਿਹੜਾ ਨੁਕਸਾਨ ਹੋ ਸਕਦਾ। ਜਿਵੇਂ ਕਿ ਦੇਖ ਰਹੇ ਹੋ ਕਿ ਦੋ ਤੋਂ ਪੰਜ ਤੋਂ ਤਿੰਨ ਫੁੱਟ ਜਿਹੜਾ ਕਿ ਲਗਭਗ ਇਹ ਜਿਹੜਾ ਫਾਸਲਾ ਰਹਿ ਗਿਆ ਵਾ, ਪਾਣੀ ਜਿਹੜਾ ਵਹਾਅ ਜਿਹੜਾ ਲਗਾਤਾਰ ਇੱਧਰ ਨੂੰ ਚੱਲਦਾ ਆ ਰਿਹਾ। ਦੂਸਰੇ ਪਾਸੇ ਦਿਖਾਵਾਂਗਾ ਕਿ ਇਹ ਜਿਹੜਾ ਪਾਣੀ ਦੇਖੋ, ਪਾਣੀ ਦੀ ਕਿੰਨੀ ਸਪੀਡ ਆ, ਸਿੱਧੀ ਟੱਕਰ ਜਿਹੜੀ ਕਿ ਬੰਨ ਨੂੰ ਲੱਗੀ ਹੋਈ ਨਜ਼ਰ ਆ ਰਹੀ ਹੈ। ਮੈਂ ਮੇਰੇ ਕੋਲ ਹੁਣ ਭਾਰਤੀ ਕਿਸਾਨ ਯੂਨੀਅਨ ਬੀਕੇਯੂ ਆਜ਼ਾਦ ਦੇ ਜਿਹੜੇ ਸੀਨੀਅਰ ਆਗੂ ਹੈਗੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਪ੍ਰਧਾਨ ਪੰਜਾਬ ਦੇ, ਕੀ ਕਹਿਣਾ ਚਾਹੋਗੇ ਪੰਜਾਬ ਦੇ ਹਾਲਾਤਾਂ ਦੇ ਲੈ ਕੇ, ਔਰ ਜਿਹੜਾ ਗੇਟ ਬੰਦ ਦੀ ਗੱਲ ਕੀਤੀ ਜਾਵੇ ਤੇ ਗੇਟ ਬੰਦ ਜਿਹੜਾ ਟੁੱਟਣ ਦੀ ਕਗਾਰ ਤੇ ਹੈ?
ਦੇਖੋ, ਪੰਜਾਬ ਦੇ ਹਾਲਾਤਾਂ ਬਾਰੇ ਕਿਹਾ ਜਾਵੇ ਤਾਂ ਪੰਜਾਬ ਨੂੰ ਸਰਕਾਰਾਂ ਦੀਆਂ ਗਲਤ ਨੀਤੀਆਂ ਅਤੇ ਪੰਜਾਬ ਨੂੰ ਜਾਣਬੁੱਝ ਕੇ ਹਰਿਆਣਾ, ਰਾਜਸਥਾਨ ਤੇ ਦਿੱਲੀ ਨੂੰ ਪਾਣੀ ਦੇਣ ਵਾਸਤੇ ਜਿਹੜਾ ਉਹ ਜਿਹੜਾ ਭਾਂਡੇ ਨੂੰ ਭਰਿਆ ਗਿਆ, ਤੇ ਅੱਜ ਜਦੋਂ ਹੱਦ ਤੋਂ ਜ਼ਿਆਦਾ ਬਾਰਿਸ਼ ਹੋ ਗਈ ਤੇ ਇਸ ਵੇਲੇ ਖੁੱਲ੍ਹੇ ਗੇਟ ਜਿਹੜੇ ਆ ਉਹ ਪੰਜਾਬ ਨੂੰ ਡੋਬ ਰਹੇ ਆ।
ਭਾਈ ਇੱਧਰ ਆਓ, ਥੱਲੇ ਖੋਲ।
ਰਾਵੀ ਨੇ ਜੋ ਹਾਲਾਤ ਕੀਤੇ, ਬਿਆਸ ਨੇ ਜੋ ਹਾਲਾਤ ਕੀਤੇ ਆ, ਜਿਸ ਤਰ੍ਹਾਂ ਤੇਈ ਦੇ ਵਿੱਚ ਸਤਲੁਜ ਨੇ ਤੇ ਬਿਆਸ ਨੇ ਕੀਤੇ ਸੀ, ਪੰਜਾਬ ਡੁੱਬ ਰਿਹਾ। ਪਰ ਰਾਜਨੀਤਿਕ ਲੋਕ ਸਿਰਫ ਫੋਟੋ ਤੇ ਆਪਣੇ ਆਪ ਨੂੰ ਹਾਈਲਾਈਟ ਕਰਨ ਦੇ ਚੱਕਰ ਦੇ ਵਿੱਚ, ਉਹਨਾਂ ਤੋਂ ਇਸ ਚੀਜ਼ ਤੋਂ ਬਗੈਰ ਉਹਨਾਂ ਕੋਲ ਕੁਝ ਨਹੀਂ। ਤੁਸੀਂ ਦੇਖ ਸਕਦੇ ਹੋ ਮੇਰੇ ਮਗਰ ਰੜੇ ਪੁਲ ਦੇ ਲਾਗੇ ਇਹ ਜਿਹੜਾ ਗੇਟ ਬੰਨ ਸੀ, ਇਹ ਖੁਰ ਚੁੱਕਾ ਬਿਲਕੁਲ ਪੂਰੀ ਤਰ੍ਹਾਂ ਤੁਸੀਂ ਦਿਖਾ ਲਿਆ। ਔਰ ਜਿਹੜੀ ਇਹਦੇ ਸਾਹਮਣੇ ਨੈਸ਼ਨਲ ਹਾਈਵੇ ਹੈ, ਜਿਹੜਾ ਟਾਂਡੇ ਤੋਂ ਸ੍ਰੀ ਹਰਗੋਬਿੰਦਪੁਰ ਨੂੰ ਜਾਂਦਾ ਉਹਨੂੰ ਵੀ ਖਤਰਾ। ਤੇ ਇੱਥੇ ਤਿੰਨ ਸੌ ਚਾਰ ਸੌ ਮੀਟਰ ਤੇ ਆਬਾਦੀ ਹੈ, ਚਾਰ ਸੌ ਮੀਟਰ ਤੇ ਆਬਾਦੀ, ਜੇ ਗੈਡ ਬੰਨ ਟੁੱਟਦਾ ਹੈ ਤੇ ਪਿੰਡ ਗੰਦੋਵਾਲ ਪਹਿਲੇ ਨੰਬਰ ਤੇ, ਇੱਥੇ ਜਾਨ ਮਾਲ ਦਾ ਨੁਕਸਾਨ ਹੋ ਸਕਦਾ। ਇਹਦੇ ਨਾਲ ਹੀ ਅਗਲੇ ਬੰਨੇ ਜਿਹੜਾ ਧੂਸੀ ਬੰਨ ਵੱਜਾ ਹੋਇਆ ਰੜੇ ਪਿੰਡ ਦੇ ਸਾਹਮਣੇ, ਉਹ ਜਿਹੜਾ ਆ ਉਹ ਖਤਰੇ 'ਚ ਆ ਸਕਦਾ, ਔਰ ਨੈਸ਼ਨਲ ਹਾਈਵੇ ਜਿਹੜਾ ਆ ਉਹ ਵੀ ਖਤਰੇ 'ਚ ਆ ਸਕਦਾ। ਪਰ ਸਰਕਾਰ ਜਿਹੜੀ ਆ ਉਹ ਮੂੰਹ ਪੂੰਝਣ ਤੇ ਲੱਗੀ ਹੋਈ ਹੈ। ਠੀਕ ਹੈ, ਕੁਝ ਲੋਕ ਆਏ ਹੋਏ ਆ ਇੱਥੇ, ਪਰ ਉਹ ਛੋਟੀਆਂ-ਛੋਟੀਆਂ ਰੇਹੜੀਆਂ ਦੇ ਨਾਲ ਕਦੀ ਦਰਿਆਵਾਂ ਨੂੰ ਨੱਕੇ ਨਹੀਂ ਲੱਗਦੇ। ਉੱਥੋਂ ਰੈਂਪ ਬਣਾਇਆ ਜਾਵੇ, ਛੋਟੀਆਂ ਟਰਾਲੀਆਂ ਦੇ ਨਾਲ ਇੱਥੇ ਜਿਹੜਾ ਇਸ ਗੈਡ ਬੰਨ ਨੂੰ ਬੰਨਿਆ ਜਾਵੇ। ਪਹਿਲਾਂ ਬੋਰੇ ਭਰ ਕੇ ਇਹਦੇ 'ਚ ਇਹਨੂੰ ਬਰਾਬਰ ਕੀਤਾ ਜਾਵੇ, ਫਿਰ ਇਹਦੇ ਤੇ ਗੱਡੀਆਂ ਜਾਂ ਜਿਹੜੀ ਦੂਸਰੀ ਖੁੱਲੀ ਮਿੱਟੀ ਪਾਈ ਜਾ ਸਕਦੀ ਹੈ। ਜੇਕਰ ਇਹ ਮੰਨਿਆ ਜਾਵੇ ਕਿ ਇਹ ਪਾਣੀ ਜਦੋਂ ਉਤਰੇਗਾ ਉਦੋਂ ਬਣਾਵਾਂਗੇ, ਇਹ ਕਦੋਂ ਪਾਣੀ ਉਤਰਦਾ? ਅਗਲੇ ਤਿੰਨ ਦਿਨ ਹੋਰ ਬਾਰਿਸ਼ ਦੱਸੀ ਹੈ। ਜੇ ਸਿਰਫ ਜੇ ਜੱਕ ਦੇ ਵਿੱਚ ਹੀ ਇਹ ਕਰਨਾ ਤੇ ਫਿਰ ਇਹ ਨੁਕਸਾਨ ਹੋਣ ਤੋਂ ਬਾਅਦ ਲੋਕਾਂ ਦੇ ਵਿੱਚ ਬੜੇ ਬੜੇ ਦਾਅਵੇ ਕਰਨ ਦਾ ਕੋਈ ਫਾਇਦਾ ਨਹੀਂ।
ਜਿਵੇਂ ਕਿ ਤੁਸੀਂ ਦੇਖਿਆ, ਅਧਿਕਾਰੀ ਜਿਹੜੇ ਆ ਪੱਬਾ ਭਾਰ ਆ, ਲੋਕ ਪੱਬਾ ਭਾਰ ਆ, ਕਿਸਾਨ ਪੱਬਾ ਭਾਰ ਆ ਇਸ ਗੇਟ ਬੰਨ ਨੂੰ ਰੋਕਣ ਵਾਸਤੇ। ਪਰ ਗੇਟ ਬੰਨ ਨੂੰ ਰੋਕਣ ਰੋਕਣ ਵਾਸਤੇ ਇੱਕ ਬੜਾ ਔਖਾ ਸਮਾਂ ਜਿਹੜਾ ਦੇਖਣ ਨੂੰ ਮਿਲ ਰਿਹਾ ਕਿ ਜੋ ਹਾਲਾਤ ਬਣੇ ਹੋਏ ਆ ਉਸ ਹਾਲਾਤਾਂ ਦੇ ਚੱਲਦੇ ਆ। ਭਾਜੀ ਨਾਲ ਵੀ ਗੱਲਬਾਤ ਕਰਾਂਗੇ। ਭਾਜੀ, ਕੀ ਕਹਿਣਾ ਚਾਹੋਗੇ ਜੋ ਹਾਲਾਤ ਬਣੇ ਆ ਔਰ ਗੇਟ ਬੰਨ ਜਿਹੜੇ ਲਗਾਤਾਰ ਖੋਰਾ ਪੈਂਦਾ ਜਾ ਰਿਹਾ ਪਾਣੀ ਦਾ ਵਹਾਅ ਤੇਜ਼ ਹੋਣ ਕਰਕੇ?
ਭਾਜੀ, ਤੁਸੀਂ ਦੇਖ ਹੀ ਲਿਆ, ਲਗਭਗ ਤਿੰਨ ਚਾਰ ਫੁੱਟ ਦਾ ਰਹਿ ਗਿਆ ਬਕਵਾ। ਜੇ ਗੈਡ ਬੰਨ ਟੁੱਟ ਜਾਂਦਾ ਆ ਤੇ ਇਹ ਪਿੰਡ ਇੱਥੋਂ ਤਿੰਨ ਸੌ ਮੀਟਰ ਦੇ ਗੰਧੂ ਵਾਲਿਆ, ਅਗਲੇ ਬੰਨੇ ਰੜਾ ਆ, ਰੜੇ ਤੋਂ ਧੂਸੀ ਬੰਨ ਆ, ਉਹਨੂੰ ਖਤਰਾ ਆ। ਫਸਲਾਂ ਨੂੰ ਤਾਂ ਖਤਰਾ ਖਤਰਾ ਹੈਗਾ ਹੈਗਾ ਫਸਲਾਂ ਤਾਂ ਤਕਰੀਬਨ ਡੁੱਬੀਆਂ ਪਈਆਂ ਹਨਾ। ਤੇ ਇਸ ਕਰਕੇ ਅਸੀਂ ਤਾਂ ਇਹ ਉਹਦਾ ਪ੍ਰਸ਼ਾਸਨ ਲੱਗਾ ਤਾਂ ਹੈਗਾ ਉੱਥੋਂ, ਪਰ ਤੁਹਾਨੂੰ ਪਤਾ ਵੀ ਮਿੱਟੀ ਜਿਹੜੀ ਆ ਉਹ ਰੇਹੜੀਆਂ ਦੇ ਨਾਲ ਮਿੱਟੀ ਕਿੰਨੀ ਕੁ ਆਉਣੀ ਆ ਨਾ। ਉੱਥੋਂ ਜੇ ਰੰਪ ਬਣਾ ਕੇ ਮਿੱਟੀ ਸੁੱਟੀ ਜਾਵੇ ਤਾਂ ਸ਼ਾਇਦ ਕੁਝ ਬਚਾਅ ਹੋ ਸਕਦਾ ਆ। ਤੇ ਬਾਕੀ ਅੱਗੇ ਤੁਸੀਂ ਦੇਖਦੇ ਆ ਵੀ ਮੈਨੂੰ ਲੱਗਦਾ ਵੀ ਜੇ ਪਾਣੀ ਹੁਣ ਪਾਣੀ ਦਾ ਵਹਾਅ ਚੜ ਰਿਹਾ, ਤੁਸੀਂ ਦੇਖੋ ਮੌਕੇ ਤੇ, ਤੇ ਜੇ ਦੋ ਫੁੱਟ ਫੁੱਟ ਦੋ ਫੁੱਟ ਪਾਣੀ ਚੜਦਾ ਆ ਤੇ ਇਹ ਲਗਭਗ ਬੰਨ ਜਿਹੜਾ ਆ ਇਹ ਟੁੱਟ ਜਾਣਾ।
ਸਰਪੰਚ ਸਾਹਿਬ, ਕਦੀ ਪਹਿਲਾਂ ਕਦੀ ਇਸ ਬੰਨ ਨੂੰ ਲੈ ਕੇ ਕੋਈ ਪ੍ਰਸ਼ਾਸਨ ਦੇ ਜਾਂ ਸਰਕਾਰ ਦੇ ਧਿਆਨ 'ਚ ਕੋਈ ਇਹ ਮਸਲਾ ਲਿਆਂਦਾ ਹੋਵੇ ਕਿ ਜਿਹੜਾ ਬੰਨ ਨੂੰ ਮਜ਼ਬੂਤ ਕੀਤਾ ਜਾ ਸਕੇ, ਭਾਵੇਂ ਕਿ ਪਿੱਛੇ ਜੇ ਲੋਕ ਲੱਗੇ ਹੋਏ ਸੀ ਇੱਥੇ ਬੰਨ ਨੂੰ ਮਜ਼ਬੂਤ ਕਰਨ ਲਈ?
ਸਰ, ਪਿਛਲੇ ਸਾਲ ਤੇਈ ਸੰਚੂ ਟੁੱਟ ਗਿਆ ਸੀ। ਅਸੀਂ ਤੇ ਪੂਰੀ ਅਪੀਲ ਕਰਦੇ ਰਹੇ ਵੀ ਇਹਦੇ ਨਾਲ ਨਾਲ ਥੱਲੇ ਰੱਖ ਕੇ ਪੱਥਰ ਲਾਓ, ਜਿੱਦਾਂ ਕੰਧ ਉਹ ਪਿੱਛੇ ਬਣੀ ਆ ਜਾਂ ਸਾਡੇ ਪਿੱਛੇ ਪੱਥਰ ਲੱਗਾ ਆ, ਇਹਨੂੰ ਕੰਧ ਨੂੰ ਜੋੜੋ। ਜਿਹੜਾ ਮਹਿਕਮਾ ਆਉਂਦਾ ਆ ਉਹ ਮਿੱਟੀ ਉੱਤੇ ਪੱਥਰ ਲਾ ਕੇ ਗਾਂਹ ਜਾਂਦੇ ਆ, ਆਪਣੇ ਮਾੜੇ ਮੋਟੀ ਖਾਨਾ ਪੂਰਤੀ ਕਰਕੇ ਜੀ ਅਸੀਂ ਕਰ ਦਿੱਤਾ, ਥੱਲੇ ਮਿੱਟੀ ਨਿਕਲ ਜਾਂਦੀ ਆ, ਉਹ ਪਿੱਛੇ ਸਾਰਾ ਪੱਥਰ ਡਿੱਗੀ ਪਿਆ। ਇਸ ਲੱਖਾਂ ਰੁਪਈਆ, ਕਰੋੜਾਂ ਰੁਪਈਆ ਲੱਗ ਗਿਆ ਸਰਕਾਰ ਦਾ।
ਇੱਥੋਂ ਦੂਸਰਾ ਇੱਥੋਂ ਜਿਹੜਾ ਦੂਸਰਾ ਪਿੰਡਾਂ ਦੇ ਲਾਗੇ ਤੁਸੀਂ ਬੰਨ ਹੈਗਾ, ਉਹ ਕਿੰਨੀ ਕੁ ਦੂਰੀ ਤੇ ਹੈਗਾ? ਜੇ ਇੱਕ ਪਾਣੀ ਇੱਥੋਂ ਮਾਰ ਕਰਦੇ ਤਾਂ ਕਿੰਨੇ ਕਿੰਨੇ ਫੁੱਟ ਪਾਣੀ ਅੰਦਰ ਹੋਵੇ?
ਇਹ ਜੀ ਇੱਕ ਕਿਲੋਮੀਟਰ ਬੜੀ ਮੁਸ਼ਕਲ ਨਾਲ ਇੱਥੋਂ ਬੰਨ ਦੂਰ ਆ, ਤੇ ਚੌਂ ਪੰਜਾਂ ਪਿੰਡਾਂ ਦੀ ਜਿਹੜੀ ਫਸਲ ਆ ਉਹ ਪਹਿਲਾਂ ਡੁੱਬੀ ਹੋਈ ਆ ਤੇ ਫਿਰ ਬਿਲਕੁਲ ਹੀ ਖਤਮ ਹੋ ਜਾਣੀ ਆ, ਕੋਈ ਆਸ ਰਹਿਣੀ ਨਹੀਂ ਗੀ।
ਅਗਾਂਹ ਵਾਸਤੇ ਕੀ ਮੰਗ ਕਰਦੇ ਹੋ, ਕਿਉਂਕਿ ਹੁਣ ਤੇ ਜਿਹੜਾ ਨੁਕਸਾਨ?
ਅਸੀਂ ਤੇ ਇਹੋ ਕਹਿੰਦੇ ਆ ਜੀ, ਉਹ ਪਿੱਛੋਂ ਲੈ ਕੇ ਗੇਟ ਬੰਨ ਦੇ ਨਾਲ ਨਾਲ ਥੱਲਿਓਂ ਪੱਥਰ ਲੱਗਦਾ ਲੱਗਦਾ ਪੁਲ ਤੱਕ ਕੰਧ ਬਣ ਜਾਵੇ, ਥੱਲਿਓਂ ਪੱਥਰ ਲਿਆਉਣ ਜ਼ਮੀਨ ਤੋਂ।
ਜੀ।
ਇਹ ਪੱਥਰ ਉੱਤੇ ਉੱਤੇ ਲਾ ਕੇ ਚੱਲ ਜਾਂਦੇ, ਉਹ ਡਿੱਗ ਪੈਂਦਾ ਆ। ਥੱਲਿਓਂ ਜ਼ਮੀਨ ਤੋਂ ਪੱਥਰ ਲਾ ਕੇ ਕੰਧ ਬਣ ਜਾਵੇ, ਜੋ ਕੰਧ ਬਣ ਗਈ ਫੇਰ ਬ- ਬੰਨ ਬਚ ਸਕਦਾ, ਨਹੀਂ ਤੇ ਇਹ ਅੱਜ ਟੁੱਟ ਗਿਆ ਬੰਨ, ਇਹ ਬੰਨ ਸਾਰਾ ਹੀ ਅ, ਖਤਮ ਹੋ ਜਾਣਾ ਪਿੱਛੇ ਤੱਕ ਹੀ, ਪੁਲ ਤੱਕ ਟੁੱਟ ਸਕਦਾ।
ਜੀ।
ਅਜੇ ਕੀ ਵਾ ਮਹੀਨੇ ਦਸ ਦਿਨ ਪਾਣੀ ਆਉਣਾ ਕਿ ਵੀਹ ਦਿਨ ਆਉਣਾ, ਕੋਈ ਪਤਾ ਨਹੀਂ ਅਜੇ। ਇਹ ਪੁਲ ਇਹ ਰਹਿਣਾ ਨਹੀਂ ਬੰਨ। ਇਹ ਇਹ ਅਸੀਂ ਪੁਰਜ਼ੋਰ ਮੰਗ ਕਰਦੇ ਹਾਂ, ਹੜ੍ਹ ਤੋਂ ਬਾਅਦ ਇਹਦੇ ਪੱਥਰ ਲੱਗੇ, ਨਾਲ ਨਾਲ ਕੰਧ ਬਣ ਜਾਵੇ।
ਜੇਕਰ ਅਧਿਕਾਰੀਆਂ ਦੀ ਗੱਲ ਕੀਤੀ ਜਾਵੇ, ਅਧਿਕਾਰੀ ਜਿਹੜੇ ਕਿ ਇੱਥੇ ਲਗਾਤਾਰ ਅ, ਪੁੱਜਦੇ ਨਜ਼ਰ ਆ ਰਹੇ, ਇੱਕ ਭਾਵੇਂ ਕਿ ਸੀਨੀਅਰ ਪ੍ਰਸ਼ਾਸਨਿਕ ਅਧਿਕਾਰੀਆਂ ਦੇ ਧਿਆਨ ਦੇ ਵਿੱਚ ਵੀ ਇਹ ਮਸਲਾ ਜਿਹੜਾ ਲਿਆਂਦਾ ਜਾ ਰਿਹਾ ਕਿ ਕਿਤੇ ਨਾ ਕਿਤੇ ਬੰਨ੍ਹ ਦਾ ਜਿਹੜਾ ਨੁਕਸਾਨ ਹੋਣ ਦਾ ਖਤਰਾ ਮੰਡਰਾਉਂਦਾ ਹੋਇਆ ਨਜ਼ਰ ਆ ਰਿਹਾ। ਜੇਕਰ ਗੱਲ ਕੀਤੀ ਜਾਵੇ ਤਾਂ ਬਹੁਤ ਸਾਰੇ ਅਧਿਕਾਰੀ ਇੱਥੇ ਆਏ ਆ, ਪਰ ਜੇਕਰ ਗ- ਗੇਟ ਬੰਦ ਦੀ ਗੱਲ ਕੀਤੀ ਜਾਵੇ ਤਾਂ ਗੇਟ ਬੰਦ ਕਾਫੀ ਥਾਵਾਂ ਤੋਂ ਜਿਹੜਾ ਕਿ ਨੁਕਸਾਨਿਆ ਹੋਇਆ ਵਾ। ਇਸ ਨੁਕਸਾਨ ਦੇ ਚੱਲਦੇ ਜਿਹੜਾ ਅਧਿਕਾਰੀਆਂ ਨਾਲ ਵੀ ਗੱਲਬਾਤ ਕਰਾਂਗੇ ਕਿ ਅੱਜ ਜਿਹੜਾ ਇਹ ਗੇਟ ਬੰਦ ਜਿਹੜਾ ਨੁਕਸਾਨਿਆ ਜਾ ਰਿਹਾ। ਔਰ ਜੇਕਰ ਗੱਲ ਕੀਤੀ ਜਾਵੇ ਤੇ ਭਾਜੀ, ਅਹ, ਕਿਹੜੇ ਡਿਪਾਰਟਮੈਂਟ ਤੋਂ ਸਰ ਆਪਾਂ?
Sorry sir.
Department ਤੋਂ ਨਹੀਂ। ਸੋ ਗੱਲ ਕੀਤੀ ਜਾਵੇ ਤੇ ਇਸ ਦੇ ਚੱਲਦੇ ਜਿਹੜਾ ਕਿ ਕਾਫੀ ਨੁਕਸਾਨ ਜਿਹੜਾ ਇਸ ਗੇਟ ਬੰਦ ਕਰਕੇ ਜਿਹੜਾ ਹੋਵੇਗਾ, ਉਹਦਾ ਪ੍ਰਸ਼ਾਸਨ ਨੂੰ ਮੰਗ ਕੀਤੀ ਹੈ ਕਿ ਜਿਹੜਾ ਇਹ ਗੇਟ ਬੰਦ ਜਿਹੜਾ ਬਣਿਆ ਹੋਇਆ, ਇਸ ਨੂੰ ਤੁਰੰਤ ਜਿਹੜਾ ਮਜ਼ਬੂਤ ਕੀਤਾ ਜਾਣਾ ਚਾਹੀਦਾ ਸੀਗਾ ਜਾਂ ਪਹਿਲਾਂ ਮਜ਼ਬੂਤ ਕੀ ਹੋਣਾ ਚਾਹੀਦਾ ਸੀਗਾ। ਤੁਸੀਂ ਦੇਖਦੇ ਰਹੋ Dainik Savera ਤੇ ਮੈਂ ਅੰਮ੍ਰਿਤਪਾਲ ਸਿੰਘ ਬਾਜਵਾ, Tanda Urmar. ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Dainik Savera ਤੇ ਮੈਂ ਹਾਂ ਅੰਮ੍ਰਿਤਪਾਲ ਸਿੰਘ ਬਾਜਵਾ। ਗੱਲ ਕਰਾਂਗੇ ਪੰਜਾਬ ਦੇ ਉੱਤੇ, ਜਿੱਥੇ ਇੱਕ ਹੜ੍ਹਾਂ ਦੀ ਮਾਰ ਕਾਰਨ ਤਰਾਸਦੀ ਦਾ ਸਮਾਂ ਚੱਲਦਾ ਨਜ਼ਰ ਆ ਰਿਹਾ। ਜੇਕਰ ਗੱਲ ਕੀਤੀ ਜਾਵੇ ਤਾਂ ਇਸ ਵਕਤ ਖੜੇ ਆ ਹਲਕਾ Tanda Urmar ਦੇ ਵਿੱਚ, ਜਿਹੜਾ ਕਿ ਰੜਾ ਪਿੰਡ ਇੱਧਰ ਪੈਂਦਾ, ਤੇ ਜੇਕਰ ਗੱਲ ਕੀਤੀ ਜਾਵੇ ਬਿਆਸ ਦਰਿਆ ਇੱਧਰ ਪੈਂਦਾ, ਔਰ ਉਸ ਗੇਟ ਬੰਦ ਤੇ ਖੜੇ ਆ ਜਿੱਥੇ ਗੇਟ ਬੰਦ ਨੂੰ ਜਿਹੜਾ ਕਾਫੀ ਨੁਕਸਾਨ ਜਿਹੜਾ ਇਸ ਪਾਣੀ ਦੀ ਮਾਰ ਕਾਰਨ ਕਰਕੇ ਪੁੱਜ ਰਿਹਾ। ਜੇਕਰ ਹਾਲਾਤ ਦੇਖੇ ਜਾਣ ਤੇ ਇੱਥੋਂ ਦੇ ਹਾਲਾਤ ਬਦ ਤੋਂ ਬਦਤਰ ਨਜ਼ਰ ਆਇਆ। ਜੇਕਰ ਗੱਲ ਕੀਤੀ ਜਾਵੇ ਤਾਂ ਫਸਲ ਪਹਿਲਾਂ ਹੀ ਡੁੱਬੀ ਹੋਈ ਨਜ਼ਰ ਆ ਰਹੀ ਆ, ਪਰ ਦੂਸਰੇ ਪਾਸੇ ਬਿਆਸ ਦਰਿਆ ਜਿਹੜਾ ਪਾਣੀ ਜਿਹੜਾ ਲਗਾਤਾਰ ਛੱਲਾਂ ਮਾਰਦਾ ਹੋਇਆ ਨਜ਼ਰ ਆ ਰਿਹਾ। ਭਾਵੇਂ ਕਿ ਅਧਿਕਾਰੀ ਇੱਥੇ ਪੁੱਜੇ ਸੀਗੇ, ਪਰ ਗੇਟ ਬੰਦ ਨੂੰ ਇਸ ਗੇਟ ਬੰਦ ਨੂੰ ਬੰਨ੍ਹਣ ਵਿੱਚ ਕਿਤੇ ਨਾ ਕਿਤੇ ਸਫਲ ਜਿਹੜੇ ਨਜ਼ਰ ਆ ਰਹੇ। ਉਸ ਨੂੰ ਲੈ ਕੇ ਵੀ ਗੱਲਬਾਤ ਕਰਾਂਗੇ ਕਿ ਜਿਹੜਾ ਇਹ ਗੇਟ ਬੰਦ ਕੁਝ ਹੀ ਮਿੰਟਾਂ ਤੱਕ ਜੇਕਰ ਇਹ ਅ, ਕੋਈ ਇੱਕ ਸਪੈਦਾ ਰੱਬ ਨਾ ਕਰੇ ਡਿੱਗ ਜਾਏ ਤਾਂ ਕਿਤੇ ਨਾ ਕਿਤੇ ਫਸਲਾਂ ਦਾ ਕਾਫੀ ਜਿਹੜਾ ਨੁਕਸਾਨ ਹੋ ਸਕਦਾ। ਜਿਵੇਂ ਕਿ ਦੇਖ ਰਹੇ ਹੋ ਕਿ ਦੋ ਤੋਂ ਪੰਜ ਤੋਂ ਤਿੰਨ ਫੁੱਟ ਜਿਹੜਾ ਕਿ ਲਗਭਗ ਇਹ ਜਿਹੜਾ ਅ, ਫਾਸਲਾ ਰਹਿ ਗਿਆ ਵਾ, ਪਾਣੀ ਜਿਹੜਾ ਵਹਾਅ ਜਿਹੜਾ ਲਗਾਤਾਰ ਇੱਧਰ ਨੂੰ ਚੱਲਦਾ ਆ ਰਿਹਾ। ਦੂਸਰੇ ਪਾਸੇ ਦਿਖਾਵਾਂਗਾ ਕਿ ਇਹ ਜਿਹੜਾ ਪਾਣੀ ਦੇਖੋ, ਪਾਣੀ ਦੀ ਕਿੰਨੀ ਸਪੀਡ ਆ, ਸਿੱਧੀ ਟੱਕਰ ਜਿਹੜੀ ਕਿ ਬੰਨ ਨੂੰ ਲੱਗੀ ਹੋਈ ਨਜ਼ਰ ਆ ਰਹੀ ਹੈ। ਮੈਂ ਮੇਰੇ ਕੋਲ ਹੁਣ ਭਾਰਤੀ ਕਿਸਾਨ ਯੂਨੀਅਨ ਬੀਕੇਯੂ ਆਜ਼ਾਦ ਦੇ ਜਿਹੜੇ ਸੀਨੀਅਰ ਆਗੂ ਹੈਗੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਪ੍ਰਧਾਨ ਪੰਜਾਬ ਦੇ, ਕੀ ਕਹਿਣਾ ਚਾਹੋਗੇ ਪੰਜਾਬ ਦੇ ਹਾਲਾਤਾਂ ਦੇ ਲੈ ਕੇ, ਔਰ ਜਿਹੜਾ ਗੇਟ ਬੰਦ ਦੀ ਗੱਲ ਕੀਤੀ ਜਾਵੇ ਤੇ ਗੇਟ ਬੰਦ ਜਿਹੜਾ ਟੁੱਟਣ ਦੀ ਕਗਾਰ ਤੇ ਹੈ?
ਦੇਖੋ, ਪੰਜਾਬ ਦੇ ਹਾਲਾਤਾਂ ਬਾਰੇ ਕਿਹਾ ਜਾਵੇ ਤਾਂ ਪੰਜਾਬ ਨੂੰ ਸਰਕਾਰਾਂ ਦੀਆਂ ਗਲਤ ਨੀਤੀਆਂ ਅਤੇ ਪੰਜਾਬ ਨੂੰ ਜਾਣਬੁੱਝ ਕੇ ਹਰਿਆਣਾ, ਰਾਜਸਥਾਨ ਤੇ ਦਿੱਲੀ ਨੂੰ ਪਾਣੀ ਦੇਣ ਵਾਸਤੇ ਜਿਹੜਾ ਉਹ ਜਿਹੜਾ ਭਾਂਡੇ ਨੂੰ ਭਰਿਆ ਗਿਆ, ਤੇ ਅੱਜ ਜਦੋਂ ਹੱਦ ਤੋਂ ਜ਼ਿਆਦਾ ਬਾਰਿਸ਼ ਹੋ ਗਈ ਤੇ ਇਸ ਵੇਲੇ ਖੁੱਲੇ ਗੇਟ ਜਿਹੜੇ ਆ ਉਹ ਪੰਜਾਬ ਨੂੰ ਡੋਬ ਰਹੇ ਆ।
ਭਾਈ ਇੱਧਰ ਹੋ, ਥੱਲੇ ਖੋਲ।
ਰਾਵੀ ਨੇ ਜੋ ਹਾਲਾਤ ਕੀਤੇ, ਬਿਆਸ ਨੇ ਜੋ ਹਾਲਾਤ ਕੀਤੇ ਆ, ਜਿਸ ਤਰ੍ਹਾਂ ਤੇਈ ਦੇ ਵਿੱਚ ਸਤਲੁਜ ਨੇ ਤੇ ਬਿਆਸ ਨੇ ਕੀਤੇ ਸੀ, ਪੰਜਾਬ ਡੁੱਬ ਰਿਹਾ। ਪਰ ਰਾਜਨੀਤਿਕ ਲੋਕ ਸਿਰਫ ਫੋਟੋ ਤੇ ਆਪਣੇ ਆਪ ਨੂੰ ਹਾਈਲਾਈਟ ਕਰਨ ਦੇ ਚੱਕਰ ਦੇ ਵਿੱਚ, ਉਹਨਾਂ ਤੋਂ ਇਸ ਚੀਜ਼ ਤੋਂ ਬਗੈਰ ਉਹਨਾਂ ਕੋਲ ਕੁਝ ਨਹੀਂ। ਤੁਸੀਂ ਦੇਖ ਸਕਦੇ ਹੋ ਮੇਰੇ ਮਗਰ ਰੜੇ ਪੁਲ ਦੇ ਲਾਗੇ ਇਹ ਜਿਹੜਾ ਗੇਟ ਬੰਨ ਸੀ, ਇਹ ਖੁਰ ਚੁੱਕਾ।
ਬਿਲਕੁਲ ਪੂਰੀ ਤਰ੍ਹਾਂ ਤੁਸੀਂ ਦਿਖਾ ਲਿਆ। ਔਰ ਜਿਹੜੀ ਇਹਦੇ ਸਾਹਮਣੇ ਨੈਸ਼ਨਲ ਹਾਈਵੇ ਹੈ ਜਿਹੜਾ ਟਾਂਡੇ ਤੋਂ ਸ੍ਰੀ ਹਰਗੋਬਿੰਦਪੁਰ ਨੂੰ ਜਾਂਦਾ, ਉਹਨੂੰ ਵੀ ਖਤਰਾ। ਤੇ ਇੱਥੇ ਤਿੰਨ ਸੌ ਚਾਰ ਸੌ ਮੀਟਰ ਤੇ ਆਬਾਦੀ ਹੈ, ਚਾਰ ਸੌ ਮੀਟਰ ਤੇ ਆਬਾਦੀ, ਜੇ ਗੈਡਬੰਨ ਟੁੱਟਦਾ ਹੈ ਤੇ ਪਿੰਡ ਗੰਦੋਵਾਲ ਪਹਿਲੇ ਨੰਬਰ ਤੇ, ਇੱਥੇ ਜਾਨ ਮਾਲ ਦਾ ਨੁਕਸਾਨ ਹੋ ਸਕਦਾ। ਇਹਦੇ ਨਾਲ ਹੀ ਅਗਲੇ ਬੰਨੇ ਜਿਹੜਾ ਧੂਸੀ ਬੰਨ ਵੱਜਾ ਹੋਇਆ ਰੜੇ ਪਿੰਡ ਦੇ ਸਾਹਮਣੇ, ਉਹ ਜਿਹੜਾ ਆ ਉਹ ਖਤਰੇ 'ਚ ਆ ਸਕਦਾ, ਔਰ ਨੈਸ਼ਨਲ ਹਾਈਵੇ ਜਿਹੜਾ ਆ ਉਹ ਵੀ ਖਤਰੇ 'ਚ ਆ ਸਕਦਾ। ਪਰ ਸਰਕਾਰ ਜਿਹੜੀ ਆ ਉਹ ਮੂੰਹ ਪੂੰਝਣ ਤੇ ਲੱਗੀ ਹੋਈ ਹੈ। ਠੀਕ ਹੈ, ਕੁਝ ਲੋਕ ਆਏ ਹੋਏ ਆ ਇੱਥੇ, ਪਰ ਉਹ ਛੋਟੀਆਂ-ਛੋਟੀਆਂ ਰੇਹੜੀਆਂ ਦੇ ਨਾਲ ਕਦੀ ਦਰਿਆਵਾਂ ਨੂੰ ਨੱਕੇ ਨਹੀਂ ਲੱਗਦੇ। ਉੱਥੋਂ ਰੈਂਪ ਬਣਾਇਆ ਜਾਵੇ, ਛੋਟੀਆਂ ਟਰਾਲੀਆਂ ਦੇ ਨਾਲ ਇੱਥੇ ਜਿਹੜਾ ਇਸ ਗੈਡ ਬੰਨ ਨੂੰ ਬੰਨਿਆ ਜਾਵੇ। ਪਹਿਲਾਂ ਬੋਰੇ ਭਰ ਕੇ ਇਹਦੇ 'ਚ ਇਹਨੂੰ ਬਰਾਬਰ ਕੀਤਾ ਜਾਵੇ, ਫਿਰ ਇਹਦੇ ਤੇ ਗੱਡੀਆਂ ਜਾਂ ਜਿਹੜੀ ਦੂਸਰੀ ਖੁੱਲੀ ਮਿੱਟੀ ਪਾਈ ਜਾ ਸਕਦੀ ਹੈ। ਜੇਕਰ ਇਹ ਮੰਨਿਆ ਜਾਵੇ ਕਿ ਇਹ ਪਾਣੀ ਜਦੋਂ ਉਤਰੇਗਾ ਉਦੋਂ ਬਣਾਵਾਂਗੇ, ਇਹ ਕਦੋਂ ਪਾਣੀ ਉਤਰਦਾ? ਅਗਲੇ ਤਿੰਨ ਦਿਨ ਹੋਰ ਬਾਰਿਸ਼ ਦੱਸੀ ਹੈ। ਜੇ ਸਿਰਫ ਜੇ ਜੱਕ ਦੇ ਵਿੱਚ ਹੀ ਇਹ ਕਰਨਾ ਤੇ ਫਿਰ ਇਹ ਨੁਕਸਾਨ ਹੋਣ ਤੋਂ ਬਾਅਦ ਲੋਕਾਂ ਦੇ ਵਿੱਚ ਬੜੇ ਬੜੇ ਦਾਅਵੇ ਕਰਨ ਦਾ ਕੋਈ ਫਾਇਦਾ ਨਹੀਂ।
ਜਿਵੇਂ ਕਿ ਤੁਸੀਂ ਦੇਖਿਆ, ਅਧਿਕਾਰੀ ਜਿਹੜੇ ਆ ਪੱਬਾ ਭਾਰ ਆ, ਲੋਕ ਪੱਬਾ ਭਾਰ ਆ, ਕਿਸਾਨ ਪੱਬਾ ਭਾਰ ਆ ਇਸ ਗੇਟ ਬੰਨ ਨੂੰ ਰੋਕਣ ਵਾਸਤੇ। ਪਰ ਗੇਟ ਬੰਨ ਨੂੰ ਰੋਕਣ ਰੋਕਣ ਵਾਸਤੇ ਇੱਕ ਬੜਾ ਔਖਾ ਸਮਾਂ ਜਿਹੜਾ ਦੇਖਣ ਨੂੰ ਮਿਲ ਰਿਹਾ ਕਿ ਜੋ ਹਾਲਾਤ ਬਣੇ ਹੋਏ ਆ ਉਸ ਹਾਲਾਤਾਂ ਦੇ ਚੱਲਦੇ ਆ। ਭਾਜੀ ਨਾਲ ਵੀ ਗੱਲਬਾਤ ਕਰਾਂਗੇ। ਭਾਜੀ, ਕੀ ਕਹਿਣਾ ਚਾਹੋਗੇ ਜੋ ਹਾਲਾਤ ਬਣੇ ਆ ਔਰ ਗੇਟ ਬੰਨ ਜਿਹੜੇ ਲਗਾਤਾਰ ਖੋਰਾ ਪੈਂਦਾ ਜਾ ਰਿਹਾ ਪਾਣੀ ਦਾ ਵਹਾਅ ਤੇਜ਼ ਹੋਣ ਕਰਕੇ?
ਭਾਜੀ ਤੁਸੀਂ ਦੇਖ ਹੀ ਲਿਆ, ਲਗਭਗ ਤਿੰਨ ਚਾਰ ਫੁੱਟ ਦਾ ਰਹਿ ਗਿਆ ਬਕਵਾ। ਜੇ ਗੈਡ ਬੰਨ ਟੁੱਟ ਜਾਂਦਾ ਆ ਤੇ ਇਹ ਪਿੰਡ ਇੱਥੋਂ ਤਿੰਨ ਸੌ ਮੀਟਰ ਦੇ ਗੰਧੂ ਵਾਲਿਆ, ਅਗਲੇ ਬੰਨੇ ਰੜਾ ਆ, ਰੜੇ ਤੋਂ ਧੂਸੀ ਬੰਨ ਆ, ਉਹਨੂੰ ਖਤਰਾ ਆ। ਫਸਲਾਂ ਨੂੰ ਤਾਂ ਖਤਰਾ ਖਤਰਾ ਹੈਗਾ ਹੈਗਾ ਫਸਲਾਂ ਤਾਂ ਤਕਰੀਬਨ ਡੁੱਬੀਆਂ ਪਈਆਂ ਹਨਾ। ਤੇ ਇਸ ਕਰਕੇ ਅਸੀਂ ਤਾਂ ਇਹ ਉਹਦਾ ਪ੍ਰਸ਼ਾਸਨ ਲੱਗਾ ਤਾਂ ਹੈਗਾ ਉੱਥੋਂ, ਪਰ ਤੁਹਾਨੂੰ ਪਤਾ ਵੀ ਮਿੱਟੀ ਜਿਹੜੀ ਆ ਉਹ ਰੇਹੜੀਆਂ ਦੇ ਨਾਲ ਮਿੱਟੀ ਕਿੰਨੀ ਕੁ ਆਉਣੀ ਆ ਨਾ। ਉੱਥੋਂ ਜੇ ਰੰਪ ਬਣਾ ਕੇ ਮਿੱਟੀ ਸੁੱਟੀ ਜਾਵੇ ਤਾਂ ਸ਼ਾਇਦ ਕੁਝ ਬਚਾਅ ਹੋ ਸਕਦਾ ਆ। ਤੇ ਬਾਕੀ ਅੱਗੇ ਤੁਸੀਂ ਦੇਖਦੇ ਆ ਵੀ ਮੈਨੂੰ ਲੱਗਦਾ ਵੀ ਜੇ ਪਾਣੀ ਹੁਣ ਪਾਣੀ ਦਾ ਵਹਾਅ ਚੜ੍ਹ ਰਿਹਾ, ਤੁਸੀਂ ਦੇਖੋ ਮੌਕੇ ਤੇ, ਤੇ ਜੇ ਦੋ ਫੁੱਟ ਫੁੱਟ ਦੋ ਫੁੱਟ ਪਾਣੀ ਚੜ੍ਹਦਾ ਆ ਤੇ ਇਹ ਲਗਭਗ ਬੰਨ ਜਿਹੜਾ ਆ ਇਹ ਟੁੱਟ ਜਾਣਾ।
ਸਰਪੰਚ ਸਾਹਿਬ, ਕਦੀ ਪਹਿਲਾਂ ਕਦੀ ਇਸ ਬੰਨ ਨੂੰ ਲੈ ਕੇ ਕੋਈ ਪ੍ਰਸ਼ਾਸਨ ਦੇ ਜਾਂ ਸਰਕਾਰ ਦੇ ਧਿਆਨ 'ਚ ਕੋਈ ਇਹ ਮਸਲਾ ਲਿਆਂਦਾ ਹੋਵੇ ਕਿ ਜਿਹੜਾ ਬੰਨ ਨੂੰ ਮਜ਼ਬੂਤ ਕੀਤਾ ਜਾ ਸਕੇ, ਭਾਵੇਂ ਕਿ ਪਿੱਛੇ ਜੇ ਲੋਕ ਲੱਗੇ ਹੋਏ ਸੀ ਇੱਥੇ ਬੰਨ ਨੂੰ ਮਜ਼ਬੂਤ ਕਰਨ ਲਈ?
ਸਰ, ਪਿਛਲੇ ਸਾਲ ਤੇਈ ਸੰਨ 'ਚ ਵੀ ਟੁੱਟ ਗਿਆ ਸੀ। ਅਸੀਂ ਤੇ ਪੂਰੀ ਅਪੀਲ ਕਰਦੇ ਰਹੇ ਵੀ ਇਹਦੇ ਨਾਲ ਨਾਲ ਥੱਲੇ ਰੱਖ ਕੇ ਪੱਥਰ ਲਾਓ, ਜਿੱਦਾਂ ਕੰਧ ਉਹ ਪਿੱਛੇ ਬਣੀ ਆ ਜਾਂ ਸਾਡੇ ਪਿੱਛੇ ਪੱਥਰ ਲੱਗਾ ਆ, ਇਹਨੂੰ ਕੰਧ ਨੂੰ ਜੋੜੋ। ਜਿਹੜਾ ਮਹਿਕਮਾ ਆਉਂਦਾ ਆ ਉਹ ਮਿੱਟੀ ਉੱਤੇ ਪੱਥਰ ਲਾ ਕੇ ਗਾਂਹ ਜਾਂਦੇ ਆ, ਆਪਣੇ ਮਾੜੇ ਮੋਟੀ ਖਾਨਾ ਪੂਰਤੀ ਕਰਕੇ ਜੀ ਅਸੀਂ ਕਰ ਦਿੱਤਾ, ਥੱਲੇ ਮਿੱਟੀ ਨਿਕਲ ਜਾਂਦੀ ਆ, ਉਹ ਪਿੱਛੇ ਸਾਰਾ ਪੱਥਰ ਡਿੱਗੀ ਪਿਆ। ਇਸ ਲੱਖਾਂ ਰੁਪਈਆ, ਕਰੋੜਾਂ ਰੁਪਈਆ ਲੱਗ ਗਿਆ ਸਰਕਾਰ ਦਾ।
ਇੱਥੋਂ ਦੂਸਰਾ ਇੱਥੋਂ ਜਿਹੜਾ ਦੂਸਰਾ ਪਿੰਡਾਂ ਦੇ ਲਾਗੇ ਤੁਸੀਂ ਬੰਨ ਹੈਗਾ, ਉਹ ਕਿੰਨੀ ਕੁ ਦੂਰੀ ਤੇ ਹੈਗਾ? ਜੇ ਇੱਕ ਪਾਣੀ ਇੱਥੋਂ ਮਾਰ ਕਰਦੇ ਤੇ ਕਿੰਨੇ ਕਿੰਨੇ ਫੁੱਟ ਪਾਣੀ ਅੰਦਰੋਂ?
ਇਹ ਜੀ ਇੱਕ ਕਿਲੋਮੀਟਰ ਬੜੀ ਮੁਸ਼ਕਲ ਨਾਲ ਇੱਥੋਂ ਬੰਨ ਦੂਰ ਆ, ਤੇ ਚੌਂ ਪੰਜਾਂ ਪਿੰਡਾਂ ਦੀ ਜਿਹੜੀ ਫਸਲ ਆ ਉਹ ਪਹਿਲਾਂ ਡੁੱਬੀ ਹੋਈ ਆ ਤੇ ਫਿਰ ਬਿਲਕੁਲ ਹੀ ਖਤਮ ਹੋ ਜਾਣੀ ਆ, ਕੋਈ ਆਸ ਰਹਿਣੀ ਨਹੀਂ ਗੀ।
ਅਗਾਂਹ ਵਾਸਤੇ ਕੀ ਮੰਗ ਕਰਦੇ ਹੋ, ਕਿਉਂਕਿ ਹੁਣ ਤੇ ਜਿਹੜਾ ਨੁਕਸਾਨ?
ਅਸੀਂ ਤੇ ਇਹੋ ਕਹਿੰਦੇ ਆ ਜੀ ਉਹ ਪਿੱਛੋਂ ਲੈ ਕੇ ਗੇਟ ਬੰਨ ਦੇ ਨਾਲ ਨਾਲ ਥੱਲਿਓਂ ਪੱਥਰ ਲੱਗਦਾ ਲੱਗਦਾ ਪੁਲ ਤੱਕ ਕੰਧ ਬਣ ਜਾਵੇ, ਥੱਲਿਓਂ ਪੱਥਰ ਲਿਆਉਣ ਜ਼ਮੀਨ ਤੋਂ।
ਜੀ।
ਇਹ ਪੱਥਰ ਉੱਤੇ ਉੱਤੇ ਲਾ ਕੇ ਚੱਲ ਜਾਂਦੇ, ਉਹ ਡਿੱਗ ਪੈਂਦਾ ਆ। ਥੱਲਿਓਂ ਜ਼ਮੀਨ ਤੋਂ ਪੱਥਰ ਲਾ ਕੇ ਕੰਧ ਬਣ ਜਾਵੇ, ਜੋ ਕੰਧ ਬਣ ਗਈ ਫੇਰ ਬ- ਬੰਨ ਬਚ ਸਕਦਾ, ਨਹੀਂ ਤੇ ਇਹ ਅੱਜ ਟੁੱਟ ਗਿਆ ਬੰਨ, ਇਹ ਬੰਨ ਸਾਰਾ ਹੀ ਅ, ਖਤਮ ਹੋ ਜਾਣਾ ਪਿੱਛੇ ਤੱਕ ਹੀ, ਪੁਲ ਤੱਕ ਟੁੱਟ ਸਕਦਾ।
ਜੀ।
ਅਜੇ ਕੀ ਵਾ ਮਹੀਨੇ ਦਸ ਦਿਨ ਪਾਣੀ ਆਉਣਾ ਕਿ ਵੀਹ ਦਿਨ ਆਉਣਾ, ਕੋਈ ਪਤਾ ਨਹੀਂ ਅਜੇ। ਇਹ ਪੁਲ ਇਹ ਰਹਿਣਾ ਨਹੀਂ ਬੰਨ। ਇਹ ਇਹ ਅਸੀਂ ਪੁਰਜ਼ੋਰ ਮੰਗ ਕਰਦੇ ਹਾਂ, ਹੜ੍ਹ ਤੋਂ ਬਾਅਦ ਇਹਦੇ ਪੱਥਰ ਲੱਗੇ, ਨਾਲ ਨਾਲ ਕੰਧ ਬਣ ਜਾਵੇ।
ਜੇਕਰ ਅਧਿਕਾਰੀਆਂ ਦੀ ਗੱਲ ਕੀਤੀ ਜਾਵੇ, ਅਧਿਕਾਰੀ ਜਿਹੜੇ ਕਿ ਇੱਥੇ ਲਗਾਤਾਰ ਅ, ਪੁੱਜਦੇ ਨਜ਼ਰ ਆ ਰਹੇ, ਅ, ਇੱਕ ਭਾਵੇਂ ਕਿ ਸੀਨੀਅਰ ਪ੍ਰਸ਼ਾਸਨਿਕ ਅਧਿਕਾਰੀਆਂ ਦੇ ਧਿਆਨ ਦੇ ਵਿੱਚ ਵੀ ਇਹ ਮਸਲਾ ਜਿਹੜਾ ਲਿਆਂਦਾ ਜਾ ਰਿਹਾ ਕਿ ਕਿਤੇ ਨਾ ਕਿਤੇ ਬੰਨ੍ਹ ਦਾ ਜਿਹੜਾ ਨੁਕਸਾਨ ਹੋਣ ਦਾ ਖਤਰਾ ਮੰਡਰਾਉਂਦਾ ਹੋਇਆ ਨਜ਼ਰ ਆ ਰਿਹਾ। ਜੇਕਰ ਗੱਲ ਕੀਤੀ ਜਾਵੇ ਤਾਂ ਬਹੁਤ ਸਾਰੇ ਅਧਿਕਾਰੀ ਇੱਥੇ ਆਏ ਆ, ਪਰ ਜੇਕਰ ਗ- ਗੇਟ ਬੰਦ ਦੀ ਗੱਲ ਕੀਤੀ ਜਾਵੇ ਤਾਂ ਗੇਟ ਬੰਦ ਕਾਫੀ ਥਾਵਾਂ ਤੋਂ ਜਿਹੜਾ ਕਿ ਨੁਕਸਾਨਿਆ ਹੋਇਆ ਵਾ। ਇਸ ਨੁਕਸਾਨ ਦੇ ਚੱਲਦੇ ਜਿਹੜਾ ਅਧਿਕਾਰੀਆਂ ਨਾਲ ਵੀ ਗੱਲਬਾਤ ਕਰਾਂਗੇ ਕਿ ਅੱਜ ਜਿਹੜਾ ਇਹ ਗੇਟ ਬੰਦ ਜਿਹੜਾ ਨੁਕਸਾਨਿਆ ਜਾ ਰਿਹਾ। ਔਰ ਜੇਕਰ ਗੱਲ ਕੀਤੀ ਜਾਵੇ ਤੇ ਭਾਜੀ, ਅਹ ਕਿਹੜੇ ਡਿਪਾਰਟਮੈਂਟ ਤੋਂ ਸਰ ਆਪਾਂ?
Sorry sir. ਮੁਲਾਜ਼ਮ।
ਡਿਪਾਰਟਮੈਂਟ ਤੋਂ ਨਹੀਂ? ਸੋ ਗੱਲ ਕੀਤੀ ਜਾਵੇ ਤੇ ਇਸ ਦੇ ਚੱਲਦੇ ਜਿਹੜਾ ਕਿ ਕਾਫੀ ਨੁਕਸਾਨ ਜਿਹੜਾ ਇਸ ਗੇਟ ਬੰਦ ਕਰਕੇ ਜਿਹੜਾ ਹੋਵੇਗਾ। ਉਹਦਾ ਪ੍ਰਸ਼ਾਸਨ ਨੂੰ ਮੰਗ ਕੀਤੀ ਹੈ ਕਿ ਜਿਹੜਾ ਇਹ ਗੇਟ ਬੰਦ ਜਿਹੜਾ ਬਣਿਆ ਹੋਇਆ, ਇਸ ਨੂੰ ਤੁਰੰਤ ਜਿਹੜਾ ਮਜ਼ਬੂਤ ਕੀਤਾ ਜਾਣਾ ਚਾਹੀਦਾ ਸੀਗਾ ਜਾਂ ਪਹਿਲਾਂ ਮਜ਼ਬੂਤ ਕੀ ਹੋਣਾ ਚਾਹੀਦਾ ਸੀਗਾ। ਤੁਸੀਂ ਦੇਖਦੇ ਰਹੋ Dainik Savera ਤੇ ਮੈਂ ਅੰਮ੍ਰਿਤਪਾਲ ਸਿੰਘ ਬਾਜਵਾ, Tanda Urmar.